ਅੰਮ੍ਰਿਤਸਰ ਵਿੱਚ ਕਾਨੂੰਨ ਵਿਵਸਥਾ ਡਗਮਗਉਂਦੀ ਹੋਈ ਨਜ਼ਰ ਆ ਰਹੀ ਹੈ ਅਤੇ ਲੋਕਾਂ ਦੇ ਮਨਾਂ ਵਿੱਚ ਪੁਲਿਸ ਦਾ ਡਰ ਖੌਫ ਨਹੀਂ ਦਿਖ ਰਿਹਾ। ਆਏ ਦਿਨ ਹੀ ਗੋਲੀਆਂ ਚੱਲਣ ਅਤੇ ਵੱਡੀਆਂ ਵਾਰਦਾਤਾਂ ਦੇ ਮਾਮਲੇ ਸਾਹਮਣੇ ਆਉਂਦੇ ਰਹਿੰਦੇ ਹਨ। ਤਾਜ਼ਾ ਮਾਮਲਾ ਅੰਮ੍ਰਿਤਸਰ ਦੇ ਬਲਾਕ ਬੇਰਕਾ ਦੀਨ ਪਿੰਡ ਜਹਾਗੀਰ ਦਾ ਹੈ ਜਿੱਥੇ ਕਿ ਨਿਹੰਗ ਸਿੰਘ ਵਿਅਕਤੀ ਵੱਲੋਂ ਇੱਕ ਨੌਜਵਾਨ ਦਾ ਕਤਲ ਕਰ ਦਿੱਤਾ ਗਿਆ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਪਿੰਡ ਵਾਸੀਆਂ ਨੇ ਦੱਸਿਆ ਕਿ ਬੀਤੀ ਰਾਤ ਨੇਹੰਗ ਸਿੰਘ ਸੁਖਦੇਵ ਸਿੰਘ ਨੇ ਪਿੰਡ ਦੇ ਵਿੱਚ ਹੀ ਮਲਕੀਤ ਸਿੰਘ ਨਾਮਕ ਨੌਜਵਾਨ ਦੇ ਘਰ ਵੜ ਕੇ ਉਸ ਨਾਲ ਬੁਰੀ ਤਰ੍ਹਾਂ ਕੁੱਟਮਾਰ ਕੀਤੀ। ਅਤੇ ਤਲਵਾਰ ਦੇ ਨਾਲ वार ਕਰਕੇ ਉਸ ਦਾ ਕਤਲ ਕਰ ਦਿੱਤਾ ਪਿੰਡ ਵਾਸੀਆਂ ਨੇ ਦੱਸਿਆ ਕਿ ਇਹਨਾਂ ਦੀ ਪੁਰਾਣੀ ਰੰਜਿਸ਼ ਦੇ ਚੱਲਦੇ ਆਂ ਬੀਤੀ ਰਾਤ ਨੇ ਹਮ ਸਿੰਘ ਸੁਖਦੇਵ ਸਿੰਘ ਨੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਪਰਿਵਾਰ ਅਤੇ ਪਿੰਡ ਵਾਸੀਆਂ ਨੇ ਪ੍ਰਸ਼ਾਸਨ ਤੋਂ ਇਨਸਾਫ ਦੀ ਗੁਹਾਰ ਲਗਾਈ ਅੰਮ੍ਰਿਤਸਰ ਤੋਂ ਨਿਊਜ਼ 24 ਪੰਜਾਬ ਲਈ ਸੈਲਫ ਸਟੱਡੀ ਖਾਸੇਪੋਟ ਸਰਪੰਚ ਸਾਹਿਬ ਨਾਮ ਦੱਸ ਕੇ ਇੱਕ ਜਾਂਗੀਰ ਦੇ ਵਿੱਚ ਇੱਕ ਵੱਡੀ ਘਟਨਾ ਹੋਈ ਹੈ ਕਿਉਂਕਿ ਮਾ ਅਮਰੀਕ ਸਿੰਘ ਸਰਪੰਚ ਪਿੰਡ ਜਾਂਗੀਰ ਜਾਂਗੀਰ ਚ ਬਹੁਤ ਵੱਡੀ ਘਟਨਾ ਹੋਈ ਅੱਜ ਜੀ ਇੱਕ ਕਤਲ ਹੋਇਆ ਜੋ ਵੀ ਬਹੁਤ ਮੰਦ ਭਾਗੀ ਗੱਲ ਆ ਹੁਣ ਨਹੀਂ ਚਾਹੀਦਾ ਘਰ ਚ ਬੜੀਆਂ ਗੱਲਾਂ ਪਤਾ ਹੋ ਜਾਂਦੀਆਂ ਆ ਰੰਜਿਸ਼ ਹੁੰਦੀ ਆ ਮਾੜੀ ਮੋਟੀ ਲੜਾਈਆਂ ਝਗੜੇ ਰਾਈ ਨਵੇਂ ਬੜਿਆ ਕਰਵਾਇਆ ਸੀ ਇਹਦਾ ਸੁਖਦੇਵ ਸਿੰਘ ਨਿਹੰਗ ਸਿੰਘ ਨੂੰ ਬੜੀ ਅਰ ਸਮਝਾਇਆ ਸੀ ਆਪਾਂ ਵੀ ਅੱਜ ਗੱਲ ਨਹੀਂ ਕਰਨੀ ਕੋਈ ਗਲਤੀ ਤੇ ਵੀ ਨਾ ਕਰਿਓ ਜੋ ਵੀ ਹੈਗਾ ਜੋ ਵੀ ਉਹਦੇ ਮਨ ਚ ਪੈ ਕੀ ਆਇਆ ਆ ਰਾਤੀ ਕੀ ਗੱਲ ਹੋਈ ਆ ਤੇ ਉਹਨੇ ਬੜੀ ਵੱਡੀ ਘਟਨਾ ਨੂੰ ਇਨਜਾਮ ਦਿੱਤਾ ਵਾ ਇਕੱਲਾ ਇਕੱਲਾ ਬੱਚਾ ਹੀ ਉਹਨਾਂ ਦਾ ਤੇ ਅਹੀਂ ਤੇ ਬਹੁਤ ਦੁਖਦਾਈ ਘਟਨਾ ਸਵੇਰੇ ਸਾਨੂੰ ਪਤਾ ਲੱਗਾ ਹੁਣ ਤੇ ਮੌਕੇ ਤੇ ਵੇਖਿਆ ਉਹਦੀ ਡੈਥ ਹੋ ਚੁੱਕੀ ਕੀ ਰੰਜਿਸ਼ ਸੀ ਪੁਰਾਣੀ ਕੋਈ ਰੰਜਿਸ਼ ਕੋਈ ਰੰਜਿਸ਼ ਕੋਈ ਵੀ ਨਹੀਂ ਹੈਗੀ ਪਿਛਲੇ ਮਾੜੀ ਮੋੜੀ ਤੁਹਾਨੂੰ ਪਤਾ ਹੀ ਹੈ ਕਿ ਗੱਲਬਾਤ ਛੋਟਾ ਬੱਚਾ ਹੀ ਹੈ ਢਾਈਡ ਛੋਟਾ ਹੀ ਹੈ ਜੀ ਕੋਈ ਰੰਜਿਸ਼ ਨਹੀਂ ਬੜੀਆ ਸਮਝਾਇਆ ਹੀ ਨਿਹੰਗ ਸਿੰਘ ਨੂੰ ਕਿ ਕੰਮ ਨਹੀਂ ਕਰਨਾ ਪਰ ਹੁਣ ਕੀ ਪਤਾ ਉਹ ਤੇ ਕੀ ਮਨ ਚ ਚੱਲਦਾ ਹੀ ਵੀ ਮੈਂ ਕਦੋਂ ਵੈਰ ਲਾਣਾ ਕੀ ਹੈ ਇਹਦੇ ਬਾਰੇ ਸਾਨੂੰ ਕੁਝ ਨਹੀਂ ਪਤਾ ਜੀ ਨਾਲ ਹੀ ਰਹਿੰਦਾ ਸੀ ਇਹਨਾਂ ਦੇ ਜਾਂ ਨਹੀਂ ਨਾਲ ਹੀ ਰਹਿੰਦਾ ਆਪਣਾ ਵੀ ਕੰਮਕਾਰ ਕਰਦਾ ਵੀ ਢੇਡਾ ਬਕਰਦਾ ਜੀ ਆਪਕੀ ਨਾਲ ਰਿਸ਼ਤਾ ਕੀ ਸੀ ਰਿਸ਼ਤਾ ਕੋਈ ਵੀ ਨਹੀਂ ਰਿਸ਼ਤਾ ਆ ਵਾਪਸ ਸਤਿਿਕਾ ਬਰਾਦਰੀ ਕੋਈ ਨਹੀਂ ਰਹਉਦਾ ਪਿੰਡ ਜੀ ਰਿੰਦੇ ਇਕੱਠੇ ਬਸ ਪਰ ਰਿਸ਼ਤਾ ਨਹੀਂ ਕਹਿੰਦੇ ਨੇ ਵੀ ਰਾਤ ਜਿਵੇਂ ਗਰਿਲ ਦਰਵਾਜ਼ਾ ਤੋੜ ਕੇ ਅੰਦਰ ਆਇਆ ਤਾਂ ਸਾਰਾ ਪਰਿਵਾਰ ਆਹ ਉਹਦੇ ਮੌਕਾ ਵੇਖਿਆ ਤੁਹਾਡੇ ਸਾਹਮਣੇ ਮੀਡੀਆ ਨੇ ਮੌਕਾ ਵੇਖ ਰਿਆ ਸਾਰਾ ਹੀ ਆਹ ਤੁਹਾਡੇ ਸਾਹਮਣੇ ਜੋ ਕੁਝ ਹੈਗਾ ਵਾ ਪਰਿਵਾਰ ਵੀ ਦੱਸ ਰਿਹਾ ਆਪਾਂ ਦੇ ਮੌਕੇ ਤੇ ਨਹੀਂ ਉਹ ਟਾਈਮ ਆ ਅਈਦੇ ਤੁਹਾਡੇ ਸਾਰੇ ਕਹਿਣ ਦੇ ਦੱਸਾ ਤੇ ਸਵੇਰੇ ਮੈਨੂੰ ਫੋਨ ਗਿਆ ਅਸੀਂ ਇੱਥੇ ਆਏ ਆ ਤੇ ਫਿਰ ਆ ਮੀਡੀਆ ਆਇਆ ਤੇ ਮੀਡੀਆ ਨੂੰ ਦੱਸ ਰਿਆ ਜੋ ਵੀ ਹੈਗਾ ਵਾ ਸੱਚਾ ਠੀਕ ਹੈ ਜੀ ਜਾਂ ਦੇ ਵਿੱਚ ਸਾਨੂੰ ਸਵੇਰ ਪਤਾ ਲੱਗਾ ਵਾ ਕਿ ਬਲਕੀਸ਼ ਸਿੰਘ ਦਾ ਕਤਲ ਕਰਤਾ ਵਾ ਸੁਖਦੇਵ ਸਿੰਘ ਨੇ ਜੀ ਅਸੀਂ ਮੌਕੇ ਤੇ ਪਹੁੰਚੇ ਆਂ ਆਂਡੋ ਗੰਡੋ ਮੈਨੂੰ ਪਤਾ ਕੀਤਾ ਵਾ ਇਹਦੇ ਪਹਿਨਾਂ ਦੀ ਪਹਿਲਾਂ ਰੰਜਿਸ਼ ਬਾਈ ਚੱਲਦੀ ਸੀਗੀ ਜੀ ਇੱਕ ਦੋ ਇੱਕ ਦੂਜੇ ਨਾਲ ਗਾਲੀ ਗਲੋਚ ਕਰਦੇ ਸੀਗੇ ਜੀ ਤੇ ਅੱਜ ਇਹ ਬਲਕੀਸ਼ ਜੀ ਦਾ ਇਕੱਲਾ ਘਰ ਸੀਗੇ ਜੀ ਤੇ ਇਹਨੇ ਮੌਕਾ ਵੇਖ ਕੇ ਤੇ ਇਹਨੇ ਮਾਰ ਕੇ ਰਾਤ ਮਾਰਕਟਾਈ ਕੀਤੀ ਆ ਜੀ ਤੇ ਮਾਰਕਟਾਈ ਦਾ ਇਹ ਮوضوع ਹੁਣ ਕੀ ਕਾਰਵਾਈ ਕੀ ਅੰਦਲ ਚੱਲਿਆ ਤੇ ਉਸਾ ਤੋ ਤੀ ਚੱਲਣੀ ਆ ਜੀ ਤੀ ਦਰਾਂ ਜੋ ਵੀ ਅੱਗੇ ਸਾਹਮਣੇ ਆਏਗਾ ਕਿਹੜੇ ਥਾਣੇ ਥਾਣੇ ਇੱਕ ਬੋਦ ਨਹੀਂ ਤੇ ਗ੍ਰਿਫਤਾਰੀ ਦੀ ਛਾਪੇਮਾਰੀ ਸ਼ੁਰੂ ਕੀਤੀ ਆ ਅੱਜ ਇਹ ਤੇ ਕਦਮਾ ਦਰਜ ਕਰਕੇ ਜਾਣ ਲਖਾਇਨ ਨੇ ਭੇਜਿਆ ਗਿਆ ਵਾ ਜੀ ਮਕਦਮਾ ਦਰਜ ਕਰਕੇ ਛਾਪੇਮਾਰੀ ਕੀਤੀ ਜਾਏਗੀ ਜਲਦੀ ਤੋਂ ਜਲਦੀ ਇਹਨੂੰ ਕਰਤਾਰ ਕੀਤਾ ਜਾਏਗਾ ਹਾਂ ਜਰਨ ਨਿਹੰਗ ਸਿੰਘ ਜਿਹੜੇ ਬੰਦੇ ਹਾਂ ਜੀ ਨਿਹੰਗ ਸਿੰਘ ਦੱਸਦੇ ਕੋਈ ਪ੍ਰਾਨੇਵੰਜੀ ਜੀ ਲੱਗਦੇ ਮਾਮਲੇ ਦੇ ਲੱਗਦੇ ਪਹੁੰਚਿਆ ਗਿਆ ਕੋਈ ਮਾਰ ਬਲੀ ਨਾਲ ਦੀ ਚੱਲਦੀ ਸੀ ਠੀਕ